ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਨੀ ਆ ਇਲੈਕਸ਼ਨ ਬਾਰੇ। ਇਲੈਕਸ਼ਨ ਹੋ ਰਹੀਆਂ ਨੇ, ਜਿਮਨੀ ਚੋਣ ਇਲੈਕਸ਼ਨਾਂ ਹੋ ਰਹੀਆਂ ਨੇ, ਤੁਹਾਨੂੰ ਸਾਰੇ ਹੀ ਪਤਾ। ਪਹਿਲਾਂ ਮੈਂ ਗਿੱਦੜਬਾਹਾ ਹਲਕੇ ਦੀ ਸਥਿਤੀ ਦੱਸੀ ਸੀ ਤੇ ਅੱਜ ਮੈਂ ਬਰਨਾਲਾ ਹਲਕੇ ਦੀ ਸਥਿਤੀ ਦੱਸਣੀ ਆ ਕਿ ਅੱਜ ਦੀ ਸਥਿਤੀ ਕੀ ਕਹਿ ਰਹੀ ਆ। ਦੋਸਤੋ, ਪਹਿਲਾਂ ਮੈਂ ਦੱਸਾਂ ਕਿ ਇਹ ਜਿਹੜਾ ਹਲਕਾ ਵਾ ਨਾ, ਇਹ ਹਲਕਾ ਆਮ ਆਦਮੀ ਪਾਰਟੀ ਦਾ ਗੜ੍ਹ ਆ। ਮੀਤ ਹੇਅਰ ਇੱਥੋਂ ਐਮਐਲਏ ਰਹੇ ਨੇ ਤੇ ਪਿਛਲੇ 10-12 ਸਾਲ ਤੋਂ ਇੱਥੇ ਆਮ ਆਦਮੀ ਪਾਰਟੀ ਦਾ ਹੀ ਕਬਜ਼ਾ। ਪਰ ਹੁਣ ਜਿਹੜੀ ਸਥਿਤੀ ਆ ਨਾ, ਜਿਹੜੀ ਅੱਜ ਦੇ ਟਾਈਮ ਮੈਂ ਦੱਸਾਂ ਤੁਹਾਨੂੰ ਕਿ ਅੱਜ ਦੇ ਟਾਈਮ ਜਿਹੜੀ ਸਥਿਤੀ ਆ, ਉਹ ਡਾਵਾਂਡੋਲ ਜਿਹੀ ਹੋਈ ਆ। ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤ ਚੱਲੀ, ਜਿਹਦੇ ਕਾਰਨ ਜਿਹੜੇ ਇੱਥੋਂ ਦੇ ਹੈਗੇ ਸੀਗੇ ਬਾਠ, ਗੁਰਦੀਪ ਬਾਠ ਹੀ ਜਿਹੜੇ ਸੀਗੇ, ਉਹ ਖੜ੍ਹੇ ਹੋ ਗਏ ਇਲੈਕਸ਼ਨ ਦੇ ਵਿੱਚ ਟਿਕਟ ਨਾ ਮਿਲਣ ਤੇ। ਤੇ ਆਮ ਆਦਮੀ ਪਾਰਟੀ ਨੇ ਟਿਕਟ ਦੇ ਦਿੱਤੀ ਹਰਵਿੰਦਰ ਸਿੰਘ ਧਾਲੀਵਾਲ ਨੂੰ, ਉਹਨੂੰ ਟਿਕਟ ਦੇ ਦਿੱਤੀ। ਤੇ ਜਿਹੜੇ ਬਾਠ ਸੀਗੇ ਉਹ ਨਾਰਾਜ਼ ਹੋ ਗਏ ਤੇ ਉਹਨਾਂ ਨੇ ਆਜ਼ਾਦ ਉਮੀਦਵਾਰ ਵਜੋਂ ਜਿਹੜੀ ਆ ਉਹ ਇਲੈਕਸ਼ਨ ਲੜ ਰਹੇ ਨੇ। ਤੇ ਬਾਠ ਵੱਲ ਜਿਹੜਾ ਲੋਕਾਂ ਦਾ ਰੁਝਾਨ ਆ ਉਹ ਬਹੁਤ ਆ, ਕਿਉਂਕਿ ਉਹਨਾਂ ਦਾ ਹੋਲਡ ਹੈ, ਹਲਕੇ ਦੇ ਵਿੱਚ ਵਿਚਰੇ ਨੇ, ਵਿਚਰਦੇ ਰਹੇ ਨੇ ਤੇ ਬਹੁਤ ਉਹਨਾਂ ਦੇ ਵੱਲ ਜਿਹੜਾ ਝੁਕਾਅ ਵਾ। ਤੇ ਇਹ ਬਹੁਤ ਹੋ ਸਕਦਾ ਕਿ ਇਲੈਕਸ਼ਨ ਦੇ ਵਿੱਚ ਇਹਨਾਂ ਦੋਵਾਂ ਦੀ ਟੱਕਰ ਜਿਹੜੀ ਆ ਹੋ ਰਹੀ ਆ। ਤੇ ਇਲੈਕਸ਼ਨ ਆ ਜਾਂ ਰਿਜ਼ਲਟ ਆ ਜਾਂ ਕਹਿ ਸਕਦਾ ਮੈਂ ਕਿਤੇ ਵੀ ਜਾ ਸਕਦਾ, ਇਹ ਜਿਹੜਾ ਮਾਹੌਲ ਆ ਕਿਤੇ ਵੀ ਜਾ ਸਕਦਾ। ਤੇ ਕਾਂਗਰਸ ਵੱਲੋਂ ਇੱਥੋਂ ਜਿਹੜੇ ਖੜ੍ਹੇ ਕੀਤੇ ਗਏ ਨੇ ਉਹ ਕੁਲਦੀਪ ਸਿੰਘ ਢਿੱਲੋਂ ਇੱਥੋਂ ਖੜ੍ਹੇ ਕੀਤੇ ਗਏ ਨੇ। ਕਾਂਗਰਸ ਤੋਂ ਪਹਿਲਾਂ ਵੀ ਇੱਥੇ ਕਮਜ਼ੋਰ ਹੀ ਕੈਂਡੀਡੇਟ ਆ ਜਿਹੜੇ ਉਹ ਖੜ੍ਹੇ ਕਰਦੀ ਰਹੀ ਹੈ। ਕਾਫੀ ਸਮੇਂ ਤੋਂ ਕਾਂਗਰਸ ਇਸ ਹਲਕੇ ਤੋਂ ਹਾਰਦੀ ਹਾਰਦੀ ਆ ਰਹੀ ਆ ਤੇ ਬੀਜੇਪੀ ਵਾਲਿਆਂ ਨੇ ਖੜ੍ਹਾ ਕੀਤਾ। ਕਾਂਗਰਸ ਤੋਂ ਜਿਹੜੇ ਬੀਜੇਪੀ 'ਚ ਸ਼ਾਮਲ ਹੋ ਗਏ ਸੀ, ਉਹਨਾਂ ਨੇ ਪਹਿਲਾਂ ਐਮਪੀ ਦੀ ਇਲੈਕਸ਼ਨ ਵੀ ਲੜੀ ਹੈ ਤੇ ਐਮਐਲਏ ਵੀ ਰਹਿ ਚੁੱਕੇ ਨੇ। ਉਹ ਨੇ ਕੇਵਲ ਸਿੰਘ ਢਿੱਲੋਂ, ਬੀਜੇਪੀ ਵੱਲੋਂ ਇਲੈਕਸ਼ਨ ਲੜ ਰਹੇ ਨੇ, ਪਰ ਜਿਹੜੀ ਸਥਿਤੀ ਹੈ ਉਹ ਉਹਨਾਂ ਦੀ ਵੀ ਡਾਵਾਂਡੋਲ ਜਿਹੀ ਹੈ, ਜ਼ਿਆਦਾ ਵਧੀਆ ਨਹੀਂ ਹੈ। ਤੇ ਜਿਹੜੇ ਆਜ਼ਾਦ ਉਮੀਦਵਾਰ ਮੈਂ ਪਹਿਲਾਂ ਹੀ ਦੱਸ ਚੁੱਕਾ ਗੁਰਮੀਤ ਬਾਠ ਨੇ। ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਮਾਨ ਸਾਹਿਬ ਦੀ ਪਾਰਟੀ ਹੈ ਜਿਹੜੀ, ਉਹਨਾਂ ਨੇ ਆਪਣਾ ਦੋਹਤਾ ਖੜ੍ਹਾ ਕੀਤਾ ਇਸ ਹਲਕੇ ਤੋਂ, ਗੋਬਿੰਦ ਸਿੰਘ ਮਾਨ ਜਿਹੜੇ ਨੇ ਉਹਨਾਂ ਨੂੰ ਇਸ ਹਲਕੇ ਤੋਂ ਖੜ੍ਹਾ ਕੀਤਾ। ਤੇ ਜਿਹੜੀ ਮੈਂ ਗੱਲ ਕਰਾਂ ਅੱਜ ਦੀ ਸਥਿਤੀ ਦੀ, ਤੇ ਅੱਜ ਦੀ ਸਥਿਤੀ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਬਹੁਤ ਡਾਵਾਂਡੋਲ ਸਥਿਤੀ ਹੈ। ਦੋਵਾਂ ਕੈਂਡੀਡੇਟਾਂ ਦੇ ਵਿੱਚ ਫਾਈਟ ਹੈ, ਆਮ ਆਦਮੀ ਪਾਰਟੀ ਦੇ ਵਿੱਚ ਤੇ ਆਜ਼ਾਦ ਉਮੀਦਵਾਰ ਦੇ ਵਿੱਚ ਫਾਈਟ ਚੱਲਦੀ ਨਜ਼ਰ ਆ ਰਹੀ ਹੈ। ਇਹ ਬਹੁਤ ਬਗਾਵਤ ਹੋਣ ਕਰਕੇ, ਕਿਉਂਕਿ ਕਈ ਕਈ ਲੋਕ ਵੀ ਚਾਹੁੰਦੇ ਸੀ, ਬਹੁਤ ਸਾਰੇ ਵਰਕਰ ਇਹੀ ਚਾਹੁੰਦੇ ਸੀ ਕਿ ਬਾਠ ਨੂੰ ਟਿਕਟ ਦਿੱਤੀ ਜਾਵੇ, ਪਰ ਸਰਕਾਰ ਨੇ, ਪਾਰਟੀ ਨੇ ਹਰਿੰਦਰ ਸਿੰਘ ਧਾਲੀਵਾਲ ਨੂੰ ਟਿਕਟ ਦਿੱਤੀ ਤੇ ਇਹਦੇ ਨਾਲ ਥੋੜ੍ਹਾ ਜਿਹਾ ਨਾ ਸਥਿਤੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਜਿਹੜੀ ਹੈ, ਜਿਹੜਾ ਝੁਕਾਅ ਵਾ ਲੋਕਾਂ ਦਾ ਉਹ ਬਾਠ ਵੱਲ ਜਾ ਰਿਹਾ। ਤੇ ਬਾਕੀ ਜਿਹੜਾ ਵਾ ਉਹ ਰਿਜ਼ਲਟ ਆਉਣ ਤੇ ਪਤਾ ਲੱਗੂਗਾ। ਬਾਕੀ ਤੁਹਾਨੂੰ ਕੀ ਲੱਗਦਾ, ਕਿਹੜਾ ਕੈਂਡੀਡੇਟ ਬਰਨਾਲੇ ਹਲਕੇ ਦੇ ਵਿੱਚ ਜ਼ਿਆਦਾ ਕਾਮਯਾਬ ਆ? ਤੇ ਤੁਸੀਂ ਕਮੈਂਟ ਰਾਹੀਂ ਜ਼ਰੂਰ ਦੱਸਿਓ। ਫਿਰ ਹੋਵਾਂਗੇ ਹਾਜ਼ਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।